ਹਾਂ ਫਿਰ ਆਹ ਥੇ ਆ ਗਈ ਹੈ ਨਾ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਗਿੱਗੇ ਮਾਜਰਾ।
ਹਾਂ ਜੀ।
ਆਹਾ, ਇਹ ਗਿੱਗੇ ਮਾਜਰਾ ਆ ਗਿਆ ਹੈ। ਇਹਦੇ ਪਰਲੀ ਸਾਈਡ ਖੇਤ ਹੈ ਤੁਹਾਡੇ, ਹੈ ਨਾ?
ਹਾਂ ਜੀ।
ਹੈਂ, ਠੀਕ ਹੈ।
ਹਾਂ ਜੀ। ਆ ਸਾਡਾ ਗਰਾਊਂਡ ਹੈ।
ਆ ਇਹ ਗਰਾਊਂਡ ਆ ਗਿਆ ਸਕੂਲ ਦਾ, ਹੈ ਨਾ?
ਹਾਂ ਜੀ। ਪੂਰਾ ਅਸੀਂ ਪੂਰੇ 125 ਪੇਡੇ ਲਾਏ ਇਸੀ ਗਰਾਊਂਡ ਮੇ।
ਕਿੱਥੇ? ਗਰਾਊਂਡ ਦੇ ਵਿੱਚ?
ਹਾਂ।
ਵਾਹ ਜੀ ਵਾਹ, ਫਿਰ ਤਾਂ ਯਾਰ ਛਾ ਗਿਆ ਤੂੰ ਹੈਂ, ਵਧੀਆ ਕੰਮ ਕਰਿਆ ਤੈਂ।
ਹਲੇ ਹੋਰ ਪਏ 40-50।
ਉਹ ਕਿਹੜੇ ਕਿਹੜਾ ਭੇਡਾਂ ਪਿਆ ਤੁਹਾਡੇ ਪਾਸ? ਭੇਡਾਂ ਕਿਹੜਾ ਕਿਹੜਾ?
ਹਲੇ ਸਕੂਲ ਮਾ ਪਏ ਆ, ਸਰਕਾਰ ਉਹਦੇ ਆਮਾ ਉੱਪਰ ਤੇ।
ਅੱਛਾ, ਉੱਪਰ ਦੇ ਆਉਂਦੇ, ਸਕੂਲ ਦੇ ਵਿੱਚ ਪਏ ਐ।
ਵਿੱਚ ਪਏ, ਹਾਂ ਜੀ।
ਅੱਛਾ।
ਹਲੇ ਬਹੁਤ ਜਗ੍ਹਾ ਪਈ ਲਾਣੇ ਵਾਲੇ।
ਯਾਰ ਬਹੁਤ ਵੀਰੂ ਕੰਮ ਗਲਤ ਗੱਲ ਯਾਰ, ਗੱਡੀ ਸਾਰੀ ਲਿਬੜ ਗਈ ਯਾਰ, ਬੜਾ ਮਾੜਾ ਕੰਮ ਹੋਇਆ ਹੈਂ।
ਆਪਣੇ ਮੋੜੀਏ ਗਲਤ ਹੈ, ਮੋੜੀਓ ਗਲਤ ਹੈ।
ਆਹ ਬਰਾਮ ਵਾਲਾ ਸਕੂਲ ਆ ਗਿਆ ਹਨਾ, ਬਰਾਮ ਵਾਲਾ ਸਕੂਲ ਆ ਗਿਆ ਭਾਈ।
ਹਾਂ ਜੀ। ਕੀ ਬੰਦੇ ਨੇ ਗਰਾਊਂਡ।
ਇਹ ਅਗਲਾ ਪਿੰਡ ਬਰਾਮਾ। ਗਰਾਊਂਡ ਕਾਫੀ ਤਕੜਾ ਹੈ ਨਾ ਸਕੂਲ ਦਾ, ਹੈ ਨਾ? ਵੱਡਾ, ਤੁਹਾਡੇ ਵਾਲੇ ਸਕੂਲ ਨਾਲੋਂ ਜ਼ਿਆਦਾ ਵੱਡਾ ਗਰਾਊਂਡ ਹੈ।
ਹਾਂ, 4-5 ਕਿੱਲਿਆਂ ਦਾ ਗਰਾਊਂਡ।
ਆ ਪਿੰਡ ਦਾ ਸਾਂਝਾ ਇਹ ਯਾਰ, ਇਹ ਅੱਗੇ ਪਿੰਡ ਦਾ ਸਾਂਝਾ ਸਵਿਮਿੰਗ ਪੂਲ ਆ ਗਿਆ ਨਾ, ਜਿੱਥੇ ਮੈਸਾਂ ਨਹਾਉਂਦੀਆਂ ਏ, ਮੈਸਾਂ ਦਾ ਸਵਿਮਿੰਗ ਪੂਲ।
ਪਰ ਸਫਾਈ ਨਹੀਂ ਰੱਖਦੇ, ਇੱਧਰ ਜਾ ਕੇ ਦੇਖੋ ਮਾਰੇ ਵਾਲੀ ਸਫਾਈ ਕਿੰਨੀ ਹੈ। ਹਾਂ, ਟੋਬਾ। ਹਾਂ, ਆ ਚਾਚਾ ਆ ਰਿਹਾ ਸਕਾਰਪੀਓ ਲੈ ਕੇ।
ਕਿਹੜਾ ਚਾਚਾ?
ਉਹ ਦੇਖੋ ਚਾਚਾ
ਕੌਣ ਹੈ? ਕਿਹੜਾ ਚਾਚਾ?
ਉਹਨੂੰ।
ਅੱਛਾ, ਪੁੰਨੂ ਆ ਰਿਹਾ। ਉਹ
ਹਾਂ, ਸਕਾਰਪੀਓ ਲੈ ਲਈ ਨਵੀਂ।
ਨਵੀਂ ਲੈ ਲਈ ਉਹਨੇ, ਕੱਟ ਕੇ ਬਣਾਈ ਆ। ਇਹ ਵੀ ਸਕੂਲ ਹੈ ਨਾ? ਇਹ ਐਲੀਮੈਂਟਰੀ ਛੋਟਾ ਸਕੂਲ ਹੈ ਬੱਚੇ ਦਾ।
ਹਾਂ ਇਹ, ਹਾਂ ਛੋਟਾ ਹੈ ਜੀ।
ਉਹ ਦੂਜਾ ਹੈਗਾ ਜਿਹੜਾ ਪਲੱਸ 2 ਤੱਕ ਹੈ ਵੀਰ, ਸਾਡੇ ਪਿੰਡ ਵਾਲਾ, ਉਹ ਵੀ ਪਲੱਸ 2 ਤੱਕ ਹੈ।
ਹਾਂ, ਪਲੱਸ 2। ਉਹ ਵੀ ਪਲੱਸ 2।
ਇਹ ਬਰਾਮਾ ਆ ਗਿਆ ਹੈ।
ਹਾਂ ਜੀ।
ਆ ਵੀ ਇੱਧਰ ਸਵਿਮਿੰਗ ਪੂਲ ਹੈ। ਇਹ ਕਿਸੇ ਨੇ ਮੱਛੀਆਂ ਮੱਛੀਆਂ ਰੱਖੀਆਂ ਹੋਈਆਂ ਇੱਥੇ ਨਾ।
ਹਾਂ ਹਾਂ ਜੀ।
ਅੱਜ ਆਪਾਂ ਨੇ ਜਾਣਾ ਰਾਜਪੁਰਾ।
ਰਾਜਪੁਰਾ।
ਰਾਜਪੁਰਾ ਪਹਿਲਾਂ ਤਾਂ ਮੈਂ ਸਟੀਰੀਓ ਲਵਾ ਕੇ ਲਿਆ ਤਾ ਇਹ, ਠੀਕ ਹੈ।
ਹੂੰ।
ਇਹ ਸਟੀਰੀਓ ਹੁਣ ਆਪਾਂ ਨੇ ਲਵਾ ਕੇ ਲਿਆਉਣਾ ਇਹ ਕੈਮਰਾ।
ਹਾਂ,
ਕਿਉਂ?
ਮਿੱਟੀ ਗਿਰ ਗਈ ਸ਼ੀਸ਼ੇ ਵਾ।
ਕੋਈ ਗੱਲ ਨਹੀਂ, ਉਹ ਤਾਂ ਧੋ ਹੋਣੀ ਆ ਭਰਾਵਾ, ਹੁਣ ਨਹੀਂ ਕੁਝ ਵੀ ਹੋਣਾ। ਜਿਹੜਾ ਰਾਜਪੁਰੇ ਵਾਲਾ ਤੇ ਜਦੋਂ ਮੈਂ ਲਵਾ ਕੇ ਲਿਆ ਨਾ ਹਿੰਦ ਵਾਲਾ, ਉਹਦਾ ਰੇਟ ਬਿਲਕੁਲ ਜਾਇਜ਼ ਹੈ।
ਹੂੰ।
ਉਹ ਵੀ ਬੰਦਾ ਠੀਕ ਹੈ, ਹਾਂ ਵਧੀਆ ਹੈ।
ਅੱਛਾ।
ਜੇ ਆਪਾਂ ਹੋਰ ਪਾਸਾ ਲਵਾਉਂਦੇ ਥੋੜਾ ਮਹਿੰਗਾ ਲੱਗ ਜਾਂਦਾ ਤਾਂ ਉਹ ਬੰਦਾ ਠੀਕ ਹੈ, ਰੇਟ ਜੈਨੂਅਨ ਹੈ।
ਹੂੰ।
ਬਾਕੀ ਇਹ ਹੈਗੀ ਬਰਾਮਾ ਗੀਆਂ ਵਧੀਆ ਫਸਟ ਕਲਾਸ ਸੜਕਾਂ ਹੈ ਨਾ, ਹੈ ਨਾ?
ਆ ਟੁੱਟੀਆਂ ਭੱਜੀਆਂ ਸੜਕਾਂ।
ਨਹੀਂ ਯਾਰ, ਵਧੀਆ ਸੜਕਾਂ ਟੁੱਟੀਆਂ ਹੋਈਆਂ। ਨਹੀਂ ਨਹੀਂ ਨਹੀਂ, ਗੌਰਮੈਂਟ ਨੇ ਨਾ ਇਹ ਵਧੀਆ, ਇਹ ਜਿਹੜੇ ਸਾਡੇ ਲੀਡਰ ਨੇ ਨਾ, ਵਧੀਆ ਸੜਕਾਂ ਬਣਾ ਦਿੰਦੇ ਨੇ।
ਹਾਂ, ਪੂਰੀਆਂ ਆਪ ਦੇਖੋ ਕਿੰਨੇ ਡੈਂਕੇ।
ਇਹ ਵੀ ਬਰਾਮਾ ਵਾਲੀ ਵਧੀਆ ਬਣੀ ਹੋਈ ਹੈ।
ਬਣਾ ਇਹੀ ਲੋਕੇਸ਼ਨ ਲੈਣੀ ਹੈ। ਪੂਰੀ ਭੱਠਾ ਹੈ।
ਚਹਿਲ।
ਸਿੱਧਾ ਨਿਕਲੀ ਆਪਾਂ ਹੁਣ, ਹੈ ਨਾ?
ਹਾਂ, ਸਿੱਧਾ।
ਯਾਰ ਆਪਾਂ ਨੇ ਉਹ ਦੇਖਣਾ ਤੇਰੇ ਨਾਲ ਵੀਰੂ, ਆਪਾਂ ਨੇ ਨਾ ਸੁਰਾਖ ਜਿਹਾ ਕਢਾ ਕੇ ਜਾਣਾ ਪਿੱਛੇ।
ਅੱਛਾ।
ਸੜਕ ਉਹ ਹੈ ਨਾ।
ਹਾਂ।
ਉਹਦੇ ਇੱਟਾਂ ਉਂਟਾਂ ਰੱਖੀਆਂ ਹੋਈਆਂ ਲੋਕਾਂ ਨੇ। ਇਹ ਪੁੰਨੂ ਨੇ ਕਦ ਲਈ ਗੱਡੀ?
ਆ ਗੱਡੀ ਦਾ ਲੈ ਰਹੀ ਹੈ, ਮਹੀਨਾ ਕੁ ਹੋਇਆ।
ਹੈ?
ਮਹੀਨਾ ਕੁ।
ਅੱਛਾ, ਠੀਕ ਹੈ। ਇਹਦੇ ਬੜਾ ਭਾਈ ਕਿਆ ਨਾਮ ਹੋਗਾ?
ਮੱਖਣ।
ਉਹ ਦੂਆ ਇੱਕ ਉਹ ਕਿਆ ਨਾਮ ਦਾ, ਗੁਰਦੀਪ ਕਿਆ ਨਾਮ?
ਉਹ ਗੁਰਦੀਪ ਬਰਨਾਲਾ।
ਬਰਨਾਲਾ।
ਹਾਂ।
ਉਹ ਕਿਆ ਕਰਦਾ?
ਉਹ ਵੀ ਆ ਡੀਲਰ ਹੈ।
ਡੀਲਰ ਬਣੇ ਹੋਏ ਆ। ਉਹ ਤਾਂ ਪਹਿਲਾਂ ਤਾਂ ਡੀਲਰ ਹੈ ਨਾ? ਮੱਖਣ ਵੀ ਡੀਲਰ ਹੈ।
ਹਾਂ।
ਇਹ ਪੁੰਨੂ ਦੇ ਘਰ ਦੇ ਬੈਠੇ ਦੇ ਵਿੱਚ ਹੈ?
ਹੈਂ?
ਘਰ ਦੇ ਤੇ ਪੁੰਨੂ ਦੇ?
ਹਾਂ, ਹਾਂ।
ਮੰਮੀ ਦੀ ਹੋ ਗਈ।
ਹਾਂ।
ਪਰਾਂ ਕੌਣ ਬੈਠਾ ਦਾ ਮੁੰਡਾ ਜਿਹਾ?
ਉਹ ਹੈਗਾ ਤਾਂ ਉਹ ਮਿੱਟੀ ਗੇਰਨ ਵਾਲਾ ਬਿੰਦਾ।
ਇਹ ਬਿੰਦਾ ਦਾ ਉਹ। ਹਾਂ, ਮੈਂ ਜਾਣਦਾ ਬਿੰਦੇ ਨੂੰ ਯਾਰ।
ਹਾਂ।
ਬਿੰਦਾ ਮੇਰੇ ਕੋਲ ਮਿੱਟੀ ਦਾ ਰੇਤਾ ਗੇਰ ਕੇ ਗਿਆ ਘਰਾਂ ਗਈ ਕਰਾਂ।
ਅੱਛਾ।
ਹਾਂ, ਜਦ ਮੈਂ ਪਤਾ ਨਹੀਂ ਮਕਾਨ ਪਾ ਰਹੇ ਤੇ ਪਤਾ ਨਹੀਂ ਟਾਈਲਾਂ ਲਵਾਈਆਂ ਦੀ ਭਾਈ।
ਅੱਛਾ।
ਹਾਂ, ਟਾਈਲਾਂ ਲਵਾਈਆਂ ਨੇ ਮੇਰੇ ਖਿਆਲ, ਜਦ ਬਿੰਦੇ ਨੇ ਵਿਚਾਰੇ ਨਾਲ ਗੇਰ ਕੇ ਗਿਆ।
ਆਹ ਰੋਡ ਜਿਹੜਾ ਇੱਧਰ ਤੇ ਆ ਰਿਹਾ ਹੈਗਾ, ਆਹ ਨਿਕਲੂਗਾ, ਆਹ ਮਿੰਡੇ ਤੇ ਆ ਜਾਣਾ ਦਾ ਇੱਥੇ।
ਅੱਛਾ।
ਹਾਂ, ਆਹ ਸਿੱਧਾ ਮਾਨਕਪੁਰ ਜਾਊਗਾ ਇੱਧਰ ਨੂੰ, ਇੱਧਰ ਨੂੰ ਖੇੜਾ ਗੱਜੂ।
ਰੋਕੀ।
ਆਹ ਦੇਖੋ, ਗਾਇਆਂ ਹੀ ਗਾਇਆਂ, ਹਾਂ, ਗਿੱਲੇ ਵਿੱਚ ਵਿਚਾਰੀਆਂ।
ਗਾਇਆਂ ਦੇਖ ਤੈਂ ਨਾ ਗਿੱਲੇ ਕੇ ਵਿੱਚ ਕਿਸ ਤਰ੍ਹਾਂ ਬੈਠੀਆਂ। ਤੂੰ ਕਹਿੰਦਾ ਨਹੀਂ ਬਣਾਉਂਦਾ ਵਲੌਗ ਬਣਾ?
ਬਸ ਬੈਨ ਜਾ ਹੋ ਗਿਆ ਤਾਂ।
ਲੈ ਹੋ ਗਿਆ ਬੈਨ ਜਾਂ ਫਿਰ ਉਹਦੇ ਬਾਅਦ ਹੋਰ ਬਣਾ ਲੈ।
ਲੈ।
ਇਹ ਮੇਰੇ ਨਹੀਂ ਹੌਸਲਾ ਪਾਰ ਕਰਾ ਦੇ।
ਤੇ ਆਪਾਂ ਮਿੱਤਰੋ
ਮੈਂ ਕੱਟ ਕਰਕੇ ਕੱਟ ਕਰਕੇ ਬਣਾਈ ਚੱਲ, ਸਾਈਡ ਪਰ ਤੇ ਕਰਦੇ ਕਰਦੇ।
ਤੇ ਆਪਾਂ ਮਿੱਤਰੋ ਹੁਣ ਆਪਾਂ ਖੇੜੇ ਤੇ ਸੁਰਾਖ ਕਢਾ ਲਿਆ ਗੱਡੀ ਦੇ ਵਿੱਚ।
ਰਾਜਪੁਰੇ ਨੂੰ ਚੱਲੇ ਭਾਈ ਹੁਣ ਆਪਾਂ। ਹੁਣ ਜਾ ਕੇ ਉੱਥੇ ਕਰਾਈਏ ਕੈਮਰਾ ਫਿੱਟ ਤੇ ਬਾਕੀ ਵਾਪਸ ਆਈਏ ਘਰਾਂ ਨੂੰ ਆਪਣੇ, ਹਨਾ?
ਰਾਜ। ਹਾਂ ਜੀ।
ਚਲੋ ਖਾਨ ਸਾਹਿਬ, ਚਲੋ। ਖਾਂਚੇ। ਚੱਲ ਭਾਈ ਪੁੱਤਰਾ। ਖਾਣੇ ਖੁਣੇ ਤਾਂ ਨੀ ਲੈਣਾ ਕੋਈ ਭਾਈ ਕਾਕਾ? ਆਉਂਦੇ ਹੋਏ ਦੇਖਦੇ ਚੱਲ, ਹਨਾ, ਹੁਣ ਤਾਂ ਜਾਣ ਦੇ। ਆਉਂਦੇ ਹੋਏ ਕਰਦੇ ਤੱਤਾ ਠੰਡਾ ਮੂੰਹ।
ਐਂ ਹੋ ਜਾਂਦਾ ਕਈ ਵਾਰੀ ਆਪਾਂ ਗਲਤੀ ਨਾਲ ਕਿਤੇ ਪੈਰ ਪੂਰ ਸਾਲਾ ਪਤਾ ਹੀ ਨਹੀਂ ਲੱਗਦਾ ਹੈਗਾ ਬਾਈ।
ਹਾਂ।
ਇਹਦਾ ਪੰਗੇ ਬਹੁਤ ਹੈ।
ਸੱਪ।
ਇਹਨਾਂ ਕਾ ਹੋਰ।
ਸੱਪ ਕੀ ਤਾਂ ਬਸ ਹੁਣ ਮੈਂ ਖਾਲ ਚੋਂ ਕਬਾੜ ਕੱਢ ਰਿਹਾ।
ਹਾਂ, ਆਹੋ, ਇਹ ਦੱਸ ਦੇ ਕਹਿੰਦੇ ਹੱਥ 'ਚ ਸੱਪ ਗਿਆ।
ਹੱਥ 'ਚ ਆ ਗਿਆ ਮੇਰੇ। ਮੇਰੇ ਹੱਥ 'ਚ ਸੱਪ ਆ ਗਿਆ, ਸੱਪ ਹੈਗਾ 5 ਗਿੱਠ ਦਾ।
ਉਹ ਤੇਰੀ!
ਬਈ ਆ ਸੱਪ ਗਿਆ ਨਾ, ਮੈਂ ਤਾਂ 1 ਲੱਖ ਤੱਕ ਕਬਾੜ ਛੱਡਤਾ ਸਾਰਾ।
ਓਏ ਹੋਏ ਹੋਏ। ਨਾ ਉਹ ਬਚਾਓ, ਲੜਿਆ ਲੁੜਿਆ ਤਾਂ ਨਹੀਂ ਹੈ?
ਨਾ ਨਾ, ਬਚ ਗਿਆ ਵਾ, ਹੱਥਾਂ ਨੂੰ ਅੱਗੇ ਆ ਨਾ ਛਿਰਕ ਦੇ ਗਏ।
ਓਹੋ।
ਬਹੁਤ ਡਰ ਲੱਗ ਰਿਹਾ ਤਾ।
ਨਹੀਂ, ਆਏ ਪਤਾ ਗੱਲ ਕਿਆ ਹੈ, ਜਾਤੀ ਆਪਾਂ ਛੇੜਖਾਨੀ ਨਾ ਕਰਦੇ ਕੋਈ।
ਹਾਂ।
ਸੱਪ ਕਦੇ ਵੀ ਏਦਾਂ ਡੰਗ ਨਹੀਂ ਮਾਰਦਾ।
ਆਏ ਕਬਾੜ ਮੈਂ ਗਿਆ ਉਹ ਹੱਥ ਕੇ ਵਿੱਚ। ਬਸ।
ਮੈਂ ਦੱਸਦਾ ਤੈਨੂੰ, ਸੱਪ ਬੰਦੇ ਤੇ ਡਰਦਾ, ਬੰਦਾ ਸੱਪ ਤੇ ਡਰਦਾ।
ਬੰਦਾ ਹਾਂ।
ਇਹ ਸੱਪ ਵਾਰ ਕਦੋਂ ਕਰਦਾ? ਜੇ ਆਪਾਂ ਉਹਦੇ ਪੂੰਛ ਤੇ ਪੈਰ ਰੱਖ ਦਈਏ ਜਾਂ ਉਹਦੇ ਨਾਲ ਛੇੜਖਾਨੀ ਕਰੀਏ, ਉਹ ਆਪਣੇ ਬਚਾਓ ਵਾਸਤੇ ਹੈ। ਹੁਣ ਕੋਈ ਵੀ ਬੰਦਾ ਯਾਰ, ਤੂੰ ਚਾਹੇ ਮੈਂ, ਕੋਈ ਸਾਡੇ ਤੇ ਹਮਲਾ ਕਰੇ, ਆਪਾਂ ਹੀ ਬਚਾਓ ਕਰਦੇ ਆ, ਉਹ ਵੀ ਬਚਾਓ ਕਰਦਾ ਆਪਣਾ। ਉਦਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ।
ਬਸ ਮਤਲਬ ਵੀ ਜੇ ਹੈ, ਜਿਨ੍ਹਾਂ ਦੇ ਵਿੱਚ ਜ਼ਹਿਰ ਹੈ।
ਹਾਂ।
ਬਾਕੀ ਤਾਂ ਖੌਫੇ ਹੈ।
ਹਾਂ।
ਕੋਈ ਕੁਝ ਵੀ ਨਹੀਂ ਹੈਗਾ, ਮਤਲਬ ਵੀ ਉਹ ਨਹੀਂ ਹੁੰਦਾ, ਜ਼ਹਿਰ ਨਹੀਂ ਹੁੰਦਾ।
ਹਾਂ।
ਸਿਰਫ ਆਪਾਂ ਡਰ ਜਾਂਦੇ ਆ। ਬੰਦੇ ਕੀ ਮੌਤ ਕਿਸ ਤਰ੍ਹਾਂ ਹੁੰਦੀ ਹੈ? ਜ਼ਹਿਰੀਲਾ ਸੱਪ ਹਰ ਵਾਰ ਨਹੀਂ ਲੜਦਾ ਹੈਗਾ, ਬੰਦਾ ਘਬਰਾ ਕੇ ਮਰ ਜਾਂਦਾ।
ਇੱਕ ਵਾਰੀ ਮਾਰੇ ਟਰੈਕਟਰ 'ਤੇ ਚੜ੍ਹ ਗਿਆ ਸਮਾਂ, ਟਰੈਕਟਰ ਗਰਮ ਤਾ, ਤਾਂ ਉਤਰ ਗਿਆ।
ਉਹ ਐਂ ਤਾਂ ਹੋ ਹੀ ਜਾਂਦਾ।
ਸਮਾਂ ਫਿਰ ਉਹਨੇ ਕੁਛ ਨਹੀਂ ਕਿਹਾ, ਫਿਰ ਹਮੇ ਇੱਕ ਡੰਡੇ, ਹੈ ਵੀ ਕੋਬਰਾ ਤਾ ਪੂਰਾ ਬਲੈਕ ਰੰਗ ਕਾ।
ਹਾਂ।
ਅਸੀਂ ਡੰਡੇ ਪਾ ਛੱਡ ਕੇ ਨਾ, ਉਹ ਖੁੱਡ ਕੇ ਵਿੱਚ ਵਾੜ ਕੇ ਆਏ ਉਹਨੂੰ।
ਮੈਂ ਦੱਸਦਾ।
ਕੁਛ ਨਹੀਂ ਕਿਹਾ ਉਹਨੇ ਪਰ।
ਮੇਰੀ ਗੱਲ ਸੁਣ, ਇੱਕ ਸਾਡੇ ਨਾ, ਸਾਡੇ ਉੱਥੇ ਘਰੇ, ਮਤਲਬ ਵੀ ਸੱਪ ਨਾ ਉਹ ਡੱਡੂ ਕਾ ਪਿੱਛਾ ਕਰਦਾ ਕਰਦਾ ਅੰਦਰ ਵੜ ਗਿਆ, ਰੱਬ ਜਾਣਦਾ ਵੀ ਕਿਸ ਤਰ੍ਹਾਂ ਵੜਿਆ, ਕਿਸ ਤਰ੍ਹਾਂ ਨਹੀਂ।
ਹਾਂ, ਹਾਂ।
ਉਹ ਸੋਫਿਆਂ ਕੇ ਨੀਚੇ ਤਾ। ਮੇਰੇ ਗੁੱਠੇ ਪਰ ਨਾ, ਮੈਂ ਖੜਾ, ਮੈਨੂੰ ਕੋਈ ਪਤਾ ਨਹੀਂ ਹੈਗਾ ਮੇਰੇ ਗੁੱਠੇ ਪਰ ਵੀ ਉਹਨੇ ਦੰਦੀ ਵੱਢੀ ਜਾਂ ਕਿਆ ਹੋਇਆ, ਮੈਨੂੰ ਨਹੀਂ ਪਤਾ ਹੈਗਾ।
ਹਾਂ।
ਉਹ ਮੈਂ ਦੋ, ਉਹ ਜਿਹੜਾ ਉਹ ਵੀ ਦੇਖਣਾ ਆਪਣੇ ਪੁਲ ਕਿਹੜਾ ਹੈ ਉਹ, ਕਿਆ ਨਾਮ ਹੈ ਉਹ ਪੁਲ ਦਾ? ਪੁਲ ਦਾ ਨਾਮ ਪਤਾ ਨਹੀਂ ਯਾਰ, ਉਹ ਪਤਾ ਨਹੀਂ ਚਾਲੂ ਆ, ਪਤਾ ਨਹੀਂ ਬੰਦ ਹੈ। ਪਹਿਲਾਂ ਤਾਂ ਬੰਦ ਤਾ, ਹੁਣ ਖੁੱਲ੍ਹ ਗਿਆ ਹੋਣਾ।
ਆਪਾਂ ਪਹੁੰਚ ਗਏ ਮਿੱਤਰੋ ਰਾਜਪੁਰਾ।
ਮਿੱਤਰੋ,
ਆ ਪਹਿਲਾਂ ਪੁਲ ਬੰਦ ਤਾ।
ਇਹ ਹੁਣ ਤਾਂ ਮੈਨੂੰ ਲੱਗਦੀ ਵੀ ਚਾਲੂ ਹੋ ਗਿਆ ਸ਼ਾਇਦ।
ਆ ਪੁਲ ਬੰਦ ਤਾ ਪਹਿਲਾਂ, ਉੱਪਰ ਨੂੰ ਜਾਣੇ ਵਾਲਾ।
ਬੰਦ ਤਾਂ ਹੈ ਤਾਂ।
ਹਮੇਂ ਆਏ ਤੇ ਮੋਟਰ ਲੈਣ।
ਕੋਈ ਹੈਗੀ ਮੁਰੰਮਤ ਜੀ ਚੱਲ ਰਹੀ ਸੀ, ਹੁਣ ਖੁੱਲ੍ਹ ਗਿਆ ਸ਼ਾਇਦ ਇਹ। ਮੈਂ ਪੁੱਛਿਆ ਤਾਂ ਹੈ ਤੁਹਾਨੂੰ, ਕਹਿੰਦਾ ਖੁੱਲ੍ਹ ਗਿਆ। ਜਾ ਕੇ ਦੇਖਦੇ ਹਾਂ।
ਆ ਚੜ੍ਹ ਗਏ ਵੀਰੋ ਆਪਾਂ ਪੁਲ ਤੇ। ਆ ਪੁਲ ਦੀ ਪਹਿਲਾਂ ਮੁਰੰਮਤ ਚੱਲ ਰਹੀ ਸੀਗੀ।
ਯਾਰ, ਹੈਗੀ ਮੁਰੰਮਤ ਹੋ ਰਹੀ ਸੀ ਪੁਲ ਦੀ, ਇਹ ਪਤਾ ਨਹੀਂ ਕਿਆ ਹੁਣ ਮਤਲਬ ਹੁਣ ਸੈੱਟ ਕਰਤਾ ਉਹਨਾਂ ਨੇ।
ਦੇਖੋ ਟ੍ਰੇਨਾਂ।
ਹੁਣ ਉਹ ਕਰਤੇ ਨੇ, ਹੁਣ
ਗਈਆਂ ਹੋਈਆਂ ਨੇ ਆਪਣੇ ਰੂਟ ਤੇ।
ਇਹ ਟ੍ਰੇਨਾਂ ਕੇ ਰੇਲਵੇ ਸਟੇਸ਼ਨ ਆ ਗਿਆ ਨਾ, ਇਹ ਟ੍ਰੇਨਾਂ ਵਾਲਾ ਬੱਸ ਅੱਡਾ ਆ ਗਿਆ ਹੈ।
ਆਪਾਂ ਪਹੁੰਚ ਚੱਲੇ ਆ ਮਿੱਤਰੋ ਜਿੱਥੇ ਕੈਮਰਾ।
ਹੁਣ ਆਪਾਂ ਨੇ ਲਾਉਣਾ ਕੈਮਰਾ, ਹੈ ਨਾ?
ਕੈਮਰਾ।
ਆ ਲੋ ਜੀ ਮਿੱਤਰੋ, ਆਪਾਂ ਹੋ ਗਏ ਰਾਜਪੁਰਾ ਰਵਾਨਾ।
ਫੁੱਫੜ, ਬੂਆ, ਡੈਡ ਖੜਾ, ਤਿੰਨੇ ਜਣੇ ਖੜੇ, ਚਾਰ ਜਣੇ। ਸਾਰੇ ਪੰਜਾਂ ਦੀ ਫੈਮਿਲੀ ਫੋਟੋ ਆਈ ਹੋਈ ਹੈ। ਲੈ ਭਾਈ, ਆਪਾਂ ਹੁਣ ਪਹੁੰਚਣੇ ਵਾਲੇ ਆ ਰਾਜਪੁਰਾ। ਹੁਣ ਆਪਾਂ ਕਿੱਥੇ ਆ? ਕਿਹੜਾ ਆਹ ਪਿੰਡ ਪੈ ਜਾਂਦਾ ਅੱਗੇ?
ਉੜਦਣ।
ਉੜਦਣ ਨਹੀਂ ਯਾਰ।
ਜਨਸੂਈ।
ਜਨਸੂਈ। ਜਨ ਸੂਈ। ਜਨ ਕੀ ਸੂਈ ਹੈ।
ਜਨਸੂਈ ਪਹੁੰਚਣੇ ਵਾਲੇ ਆਪਾਂ ਮਿੱਤਰੋ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ, ਲਾਈਕ, ਕਮੈਂਟ।
ਕਮੈਂਟ ਕਰੋ। ਉਹ ਵੀਰੂ ਸੱਪ, ਉਹ ਸੱਪ ਕਿਆ ਦੇਖ, ਦੇਖੀ, ਖੜੀ ਖੜੀ ਖੜੀ, ਉਤਰ ਕੇ ਚੱਲ, ਉਤਰ ਕੇ ਚੱਲ ਹੇਠਾਂ ਨੂੰ। ਦੇਖਿਆ ਚ ਨਹੀਂ ਮੜਾ, ਚੱਲ ਦੇਖਿਆ ਮੜਾ, ਉਹ ਦੇਖ ਕਿੱਡਾ ਸੱਪ ਤਾਂ। ਚੱਲ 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 ਚੱਲ।
ਮਿੱਤਰੋ, ਇੱਥੇ ਸੱਪ ਸੀਗਾ, ਹੁਣ ਗਿਆ।
ਲੰਘ ਗਿਆ ਹੈ ਨਾ?
ਹਾਂ, ਉਹ ਉੱਥੇ ਸੀਗਾ।
ਉਹ ਲੰਘ ਗਿਆ, ਪਰਾਂ ਲੰਘ ਗਿਆ। ਆ ਕਿੱਡਾ ਭਾਰੀ ਦਾ ਕਾਲੇ ਰੰਗ ਦਾ ਸੱਪ ਦਾ ਹੈ ਨਾ।
ਹਾਂ।
ਕਾਲਾ ਜਿਹਾ ਰਹਿਣ ਦੇ, ਚੱਲ
ਮਿੱਤਰੋ, ਬਹੁਤ ਭਾਰੀ ਸੱਪ ਸੀਗਾ। ਮਿੱਤਰੋ, ਸੱਪ ਸੀਗਾ ਬਹੁਤ ਭਾਰੀ, ਕਾਲੇ ਰੰਗ ਦਾ ਨਾਗ।
ਫਣ ਕਿਸ ਤਰ੍ਹਾਂ ਚੱਕਿਆ ਵਾ ਤਾ।
ਹਾਂ।
ਉਹ ਯਾਰ, ਤਾਂ ਵੀਡੀਓ ਨਹੀਂ ਬਣਾਈ ਜ਼ਿਆਦਾ।
ਉਹ ਤਾਂ ਵੀਡੀਓ ਬੰਦ ਤੀ।
ਓਹੋ ਯਾਰ, ਆਪਣਾ ਆਪਾਂ ਨੇ ਦਿਖਾਉਣਾ ਤਾ। ਚੱਲ ਕੋਈ ਨਾ, ਰਹਿਣ ਦੇ ਯਾਰ, ਦੂਰ ਚਾਹੀਦਾ ਇਹ ਤੇ। ਕੋਈ ਪਤਾ ਨਹੀਂ ਹੈ ਕਿਤੇ ਵਲੌਗ ਬਣਾਉਂਦੇ ਬਣਾਉਂਦੇ ਸਾਡਾ ਬਣ ਜਾਏ। ਹੋਰ ਕਿਆ। ਸੇਠ ਦਾ ਵੀ ਚੈਨਲ ਹੈਗਾ।